ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਜਾਣੀ ਕਿ 2 ਤਰੀਕ ਰਾਤ ਅਤੇ ਆਉਣ ਵਾਲੇ 3, 4, 5, 6, 7, 8 ਤਰੀਕ ਤੱਕ ਦੇ ਮੌਸਮ ਦੀ ਜੋ ਅਪਡੇਟ ਹੋਊਗੀ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਕੀ ਪ੍ਰੈਸ ਨੋਟ ਆਇਆ ਉਸ ਦੀ, ਤੇ ਦੂਜਾ ਤੁਹਾਨੂੰ ਧੁੰਦ ਬਾਰੇ ਅਪਡੇਟ ਦੇਵਾਂਗੇ ਕਿ ਕਿੱਥੇ ਕਿ ਜਿਹੜੀ ਅੱਜ ਧੁੰਦ ਸੀ ਤੇ ਦਿਨ ਵੇਲੇ ਕਿਹੋ ਜਿਹਾ ਮੌਸਮ ਰਿਹਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰਦੇ ਰਹੋ ਸਬਸਕ੍ਰਾਈਬ ਤੇ ਆਪਣੀ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਤੇ ਇੰਸਟਾਗ੍ਰਾਮ ਪੇਜ mosam punjab TV ਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਓ। ਤੇ ਪੂਰੀ ਵੀਡੀਓ ਦੇ ਲਈ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ, YouTube channel ਦੇ ਉੱਤੇ ਜਾ ਕੇ ਜਿਹੜੀ ਪੂਰੀ ਵੀਡੀਓ ਦੇਖ ਸਕਦੇ ਹੋ। ਇੰਸਟਾਗ੍ਰਾਮ ਪੇਜ ਦੇ ਉੱਤੇ ਅਸੀਂ ਤੁਹਾਡੇ ਨਾਲ ਸਿਰਫ ਸ਼ਾਰਟ ਵੀਡੀਓ ਪਾਵਾਂਗੇ ਕਿ ਧੁੰਦ ਕਿੱਥੇ ਕਿੱਥੇ ਆ, ਉਹ ਦੇਖ ਸਕਦੇ ਹੋ ਤੁਸੀਂ। ਦੋਸਤੋ, ਸਭ ਤੋਂ ਪਹਿਲਾਂ ਅੱਜ ਦਿਨ ਦੀ ਗੱਲ ਕਰੀਏ ਤਾਂ 2 ਤਰੀਕ ਦਾ ਦਿਨ ਲੰਘਿਆ ਤਾਂ ਪਹਿਲੇ ਘੰਟਿਆਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਬਣੀ ਰਹੀ 10-11 ਵਜੇ ਤੱਕ, ਕਿਉਂਕਿ ਹਵਾਵਾਂ ਦੀ ਥੋੜ੍ਹੀ ਜਿਹੀ ਗਤੀ ਸਵੇਰ ਦੇ ਸਮੇਂ ਤੋਂ ਹੀ ਤੇਜ਼ ਸੀ ਅਤੇ ਉੱਤਰ ਪੱਛਮੀ ਹਵਾਵਾਂ ਸੀ, ਜਿਨ੍ਹਾਂ ਦੇ ਕਰਕੇ ਕੁਝ ਖੇਤਰਾਂ ਦੇ ਵਿੱਚ ਧੁੰਦ ਆ ਜਿਹੜੀ ਉਹ ਉਤਰੀ, ਪਰੰਤੂ ਧੁੱਪ ਕਿੰਨੀ ਜੋ ਆਪਾਂ ਕਹਿ ਸਕਦੇ ਹਾਂ ਕੜਾਕੇਦਾਰ ਨਹੀਂ ਸੀ, ਠੀਕ ਠਾਕ ਸੀ। ਜਿੱਥੇ ਜਿੱਥੇ ਧੁੱਪ ਲੱਗੀ ਉੱਥੇ ਤਾਪਮਾਨ ਜਿਹੜੇ 25 ਡਿਗਰੀ ਦੇ ਕਰੀਬ ਜਿਹੜੇ ਪਹੁੰਚੇ ਦਿਨ ਦੇ ਤਾਪਮਾਨ, ਅਤੇ ਜਿੱਥੇ ਧੁੱਪ ਨਹੀਂ ਲੱਗੀ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕੁਝ ਖੇਤਰਾਂ ਫਿਰੋਜ਼ਪੁਰ ਵਾਲੇ ਇਲਾਕਿਆਂ ਜਾਂ ਫਰੀਦਕੋਟ ਵਾਲੇ ਇਲਾਕਿਆਂ ਦੇ ਵਿੱਚ ਧੁੱਪ ਨਹੀਂ ਲੱਗੀ ਤਾਂ ਉੱਥੇ ਤਾਪਮਾਨ ਜਿਹੜਾ 16 ਡਿਗਰੀ ਤੋਂ ਥੱਲੇ ਥੱਲੇ ਰਿਹਾ। ਉਸ ਤੋਂ ਬਾਅਦ ਗੱਲ ਕਰਾਂਗੇ ਦੋਸਤੋ ਸਵੇਰ ਦੇ ਪਹਿਲੇ ਘੰਟਿਆਂ ਦੇ ਤਾਪਮਾਨ ਦੀ, ਤਾਂ ਕੁਝ ਖੇਤਰਾਂ ਦਾ 7-8 ਡਿਗਰੀ ਦੇ ਕਰੀਬ ਅਤੇ ਕੁਝ ਦਾ 12 ਕੁ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਉਹ ਦਰਜ ਕੀਤਾ ਗਿਆ, ਅਤੇ ਜਿਹੜਾ ਕਿ ਆਮ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਸੀ। ਅਤੇ ਬਾਕੀ ਦੋਸਤੋ, ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਰਿਹਾ, ਮੀਂਹ ਪੱਖੋਂ ਜਿਹੜਾ ਸਿਸਟਮ ਲੰਘਿਆ ਉਸ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਸੀ ਪਿਆ। ਅਤੇ ਅੱਜ ਰਾਤ ਨੂੰ ਪੰਜਾਬ ਦੇ ਵਿੱਚ ਧੁੰਦ ਆ ਜਿਹੜੀ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ। ਨੀਲੇ ਰੰਗ ਦੀ ਜਿਹੜੀ ਧਾਰੀ ਦੇਖ ਸਕਦੇ ਹੋ। ਅਸੀਂ ਇੱਕ ਸ਼ਾਰਟ ਰੀਲ ਵੀ ਪਾਈ ਸੀ ਕਿ ਜਿਹੜੀ ਫਿਰੋਜ਼ਪੁਰ ਵਾਲੇ ਸਾਈਡ ਮਖੂ ਜਾਂ ਫਿਰੋਜ਼ਪੁਰ ਜਾਂ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ, ਬਠਿੰਡਾ ਮਾਨਸਾ ਦੇ ਇਲਾਕੇ, ਇਹਨਾਂ ਦੇ ਵਿੱਚ ਜਿਹੜੀ ਇਹ ਧੁੰਦ ਆ ਜਾਂ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ। ਉਸੇ ਤਰ੍ਹਾਂ ਲਾਈਵ ਜਿਹੜੀ ਤਸਵੀਰ ਦੇਖ ਪਾ ਰਹੇ ਹੋ ਤੁਸੀਂ ਕਿ ਧੁੰਦ ਆ ਜਿਹੜੀ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਆ ਚੁੱਕੀ ਹੈ, ਅਤੇ ਰਾਹੀਗੀਰ ਜ਼ਰੂਰ ਧਿਆਨ ਦੇ ਨਾਲ ਚੱਲਣ ਅਤੇ ਡਿੱਪਰਾਂ ਦੀ ਵਰਤੋਂ ਜਾਂ ਆਪਾਂ ਕਹਿ ਸਕਦੇ ਹਾਂ ਸਪੀਡ ਦੀ ਲਿਮਟ, ਓਵਰਟੇਕ ਤੋਂ ਬਚਾਅ ਕਰਕੇ ਚੱਲਿਓ। ਇਸ ਕਰਕੇ ਰਾਹੀਗੀਰਾਂ ਨੂੰ ਇਹੀ ਸਾਡੀ ਜ਼ਰੂਰੀ ਬੇਨਤੀ ਅਤੇ ਅਪੀਲ ਹੈ। ਦੋਸਤੋ, ਬਾਕੀ ਗੱਲ ਕਰਦੇ ਹਾਂ ਅਸੀਂ ਕਿ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ, ਮੀਂਹ ਪੱਖੋਂ ਸਾਫ਼ ਰਹੂਗਾ, ਖੁਸ਼ਕ ਰਹੂਗਾ। ਕਿਸੇ ਵੀ ਇਲਾਕੇ ਦੇ ਵਿੱਚ ਅੱਜ ਰਾਤ ਨੂੰ ਮੀਂਹ ਨਹੀਂ ਹੈਗਾ। ਜਿਹੜੀ ਧੁੰਦ ਆ ਉਹ ਸਵੇਰ ਦੇ ਸਮੇਂ ਤੱਕ ਕੁਝ ਖੇਤਰਾਂ ਦੇ ਵਿੱਚ ਸੰਘਣੀ ਹੋਊਗੀ, ਕੁਝ ਦੇ ਵਿੱਚ ਹਲਕੀ ਹੈ ਜਿਹੜੀ ਧੁੰਦ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੂਗੀ। ਅਤੇ ਧੁੰਦ ਹੋ ਸਕਦਾ ਸਵੇਰ ਦੇ ਸਮੇਂ ਤੱਕ ਘੱਟ ਵੀ ਸਕਦੀ ਹੈ, ਕਿਉਂਕਿ ਜਿਹੜਾ ਸੂਰਜ ਆ ਉਹ ਕੱਲ੍ਹ ਨੂੰ ਸਵੇਰ ਦੇ ਸਮੇਂ ਅਸੀਂ ਕਹਿ ਸਕਦੇ ਹਾਂ ਕੁਝ ਖੇਤਰਾਂ ਵਿੱਚ ਚੜ੍ਹਦਾ ਸੂਰਜ ਦਿਖਾਈ ਦਊ, ਕੁਝ ਦੇ ਵਿੱਚ 9 ਕੁ ਵਜੇ ਤੱਕ, 8 ਤੋਂ 9 ਦੇ ਵਿੱਚ ਵਿੱਚ, ਕੁਝ ਦੇ ਵਿੱਚ 11-12 ਵਜੇ ਤੱਕ ਜਿਹੜਾ ਦਿਖਾਈ ਦੇ ਦਊਗਾ। ਕੱਲ੍ਹ ਨੂੰ ਸੂਰਜ ਦੇ ਦਰਸ਼ਨ ਜ਼ਰੂਰ ਹੋਣਗੇ 3 ਤਰੀਕ ਨੂੰ, ਅਤੇ ਉਸ ਤੋਂ ਬਾਅਦ 3 ਤਰੀਕ ਦੀ ਜਿਹੜੀ ਸ਼ਾਮ ਆ ਉਹ ਵੀ ਵਧੀਆ ਰਹੂਗੀ। ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਉਸ ਤੋਂ ਬਾਅਦ ਦੋਸਤੋ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਉੱਤੇ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਸਿਸਟਮ ਰਹਿ ਸਕਦਾ ਅਤੇ ਕੀ ਮੀਂਹ ਦੀਆਂ ਗਤੀਵਿਧੀਆਂ ਹੋਣਗੀਆਂ। ਅਸੀਂ ਤੁਹਾਨੂੰ ਜਿਹੜੀ ਉਸ ਅਪਡੇਟ ਦੇ ਉੱਤੇ ਲੈ ਕੇ ਜਾ ਰਹੇ ਹਾਂ, ਅਤੇ ਜ਼ਰੂਰ ਬਣੇ ਰਹੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਜਿਹੜੀ ਅਸੀਂ Mosam Punjab TV YouTube channel ਅਤੇ ਫੇਸਬੁੱਕ ID ਸਤਿਗੁਰ ਪੰਗੂ ਦੇ ਉੱਤੇ ਪਹੁੰਚਾਉਂਦੇ ਰਹੀਏ। ਦੋਸਤੋ, ਹੁਣ ਇਸ ਸਮੇਂ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੇ ਉੱਤੇ ਲੈ ਕੇ ਚੱਲੇ ਹਾਂ, ਅਤੇ ਤੁਸੀਂ ਜ਼ਰੂਰ ਜੁੜੇ ਰਹੋ। ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਉਹਨਾਂ ਦਾ ਪ੍ਰੈਸ ਨੋਟ ਆ ਜਿਹੜਾ, ਪ੍ਰੈਸ ਰਿਲੀਜ਼ ਆ ਜਿਹੜਾ ਕਿ ਅਗਲੇ ਦਿਨਾਂ ਦਾ ਹੁੰਦਾ, ਉਹ ਅਸੀਂ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਵੀਡੀਓ ਲੰਬੀ ਹੋ ਜਾਂਦੀ ਹੈ ਜਾਂ ਇੱਥੇ ਕੁਝ ਵੀ ਦਿਖਾਈ ਨਹੀਂ ਦਿੰਦਾ ਹੁੰਦਾ। ਇਸ ਕਰਕੇ ਕਿਉਂਕਿ ਨੈਟਵਰਕ ਦੀ ਪ੍ਰੋਬਲਮ ਹੋਣ ਦੇ ਕਾਰਨ ਜਿਹੜਾ ਪ੍ਰੈਸ ਨੋਟ ਹੁੰਦਾ ਉਹ ਤੁਹਾਡੇ ਤੱਕ ਅਸੀਂ ਡਾਊਨਲੋਡ ਕਰਕੇ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਅਤੇ ਤਾਂ ਜੋ ਤੁਹਾਡੇ ਤੱਕ ਜਿਹੜੀ ਸਹੀ ਅਤੇ ਸਟੀਕ ਜਾਣਕਾਰੀ ਆ ਉਹੀ ਪਹੁੰਚੇ। ਇਸ ਕਰਕੇ ਦੋਸਤੋ ਜ਼ਰੂਰ ਬਣੇ ਰਹੋ ਨਾਲ, ਅਤੇ ਵੀਡੀਓ ਲੰਬੀ ਹੋਣ ਦੇ ਕਾਰਨ ਤੁਸੀਂ ਕੋਸ਼ਿਸ਼ ਕਰਦੇ ਰਹੋ ਕਿ ਬਣਨ ਦੀ ਕੋਸ਼ਿਸ਼ ਕਰਿਓ। ਫਿਲਹਾਲ ਡਾਊਨਲੋਡ ਨਹੀਂ ਹੋ ਰਿਹਾ ਅਤੇ ਆਪਾਂ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ, ਅਫੀਸ਼ੀਅਲ ਸੈਟਲਾਈਟ ਆ, ਉਸ ਦੇ ਉੱਤੇ, ਕਿ ਨੈਟਵਰਕ ਦੀ ਪ੍ਰੋਬਲਮ ਦੇ ਕਾਰਨ ਇਹ ਸਾਰੀਆਂ ਸਿਸਟਮ ਆ ਜਿਹੜਾ ਉਹ ਦਿਖਾਈ ਨਹੀਂ ਦਿੰਦਾ। ਇਸ ਕਰਕੇ ਤੁਹਾਡੇ ਨਾਲ ਜਿਹੜੀ ਪਲ ਪਲ ਦੀ ਅਪਡੇਟ ਹੈ ਸਾਂਝੀ ਕਰਨ ਦੀ ਕੋਸ਼ਿਸ਼। ਰੀਲੋਡ ਆ ਗਿਆ ਜਿਹੜਾ ਲਿਖਿਆ ਵਾ, ਇਸ ਕਰਕੇ ਇਹਨਾਂ ਨੇ ਜਿਹੜਾ ਪ੍ਰੈਸ ਨੋਟ ਵੀ ਡਾਊਨਲੋਡ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਦੇਖ ਸਕਦੇ ਹੋ ਇੱਕ ਕਿ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਇਹ ਪ੍ਰੈਸ ਨੋਟ ਹੈ ਉਸ ਦੇ ਵਿੱਚ 7 ਦਿਨ ਦੀ ਜਿਹੜੀ ਅਪਡੇਟ ਹੁੰਦੀ ਹੈ। ਬਹੁਤ ਸਾਰੇ ਦੋਸਤ ਮਿੱਤਰ ਇਹ ਚੀਜ਼ ਕਹਿੰਦੇ ਹੁੰਦੇ ਨੇ ਕਿ ਲੰਬੀ ਵੀਡੀਓ ਜ਼ਰੂਰ ਬਣ ਜਾਂਦੀ ਹੈ। ਦੋਸਤੋ, ਅਸੀਂ ਆਪਦੇ ਵੱਲੋਂ ਕੁਝ ਨਹੀਂ ਦੱਸਦੇ, ਇਸ ਕਰਕੇ ਜਿਹੜੀ ਵੀਡੀਓ ਲੰਬੀ ਹੁੰਦੀ ਹੈ ਉਸ ਦੇ ਵਿੱਚ ਪੂਰੀ ਜਾਣਕਾਰੀ ਸਹੀ ਅਤੇ ਡਿਟੇਲ ਨਾਲ ਜਾਣਕਾਰੀ ਜਿਹੜੀ ਉਹੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦਾ ਮੌਸਮ ਦੇਖਾਂਗੇ। ਦੇਖ ਸਕਦੇ ਹੋ, ਅਸੀਂ ਜ਼ਿਆਦਾ ਸਮਾਂ ਨਾ ਲਈਏ, ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦਾ ਜਿਹੜਾ ਮੌਸਮ ਹੈ ਉਹ ਦੇਖ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਅੱਜ ਆਪਾਂ 1 ਫਰਵਰੀ ਤੋਂ ਦੇਖਾਂਗੇ। ਇਹ ਨੋਟਸ ਆ ਜਿਹੜਾ ਆਪਾਂ ਨੂੰ 1 ਫਰਵਰੀ ਦਾ ਆਇਆ। 1 ਫਰਵਰੀ ਨੂੰ ਮੌਸਮ ਠੀਕ ਠਾਕ ਰਿਹਾ, ਡਰਾਈ ਰਿਹਾ, ਤੁਸੀਂ ਦੇਖਿਆ ਵੀ ਹੋਊਗਾ।
ਸੌਰੀ, 2 ਫਰਵਰੀ ਨੂੰ। 2 ਫਰਵਰੀ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਡਰਾਈ ਰਿਹਾ, ਦੇਖ ਸਕਦੇ ਹੋ। ਉਸ ਤੋਂ ਬਾਅਦ 3 ਤਰੀਕ ਨੂੰ ਵੀ ਜਿਹੜਾ ਇਹ ਸਿਸਟਮ ਆ ਡਰਾਈ ਰਹੂਗਾ ਅਤੇ ਉਸ ਤੋਂ ਬਾਅਦ ਇੱਕ ਹਲਕਾ ਜਿਹਾ ਸਿਸਟਮ ਹੈ ਜਿਹੜਾ 4 ਫਰਵਰੀ ਨੂੰ ਫੇਰ ਆ ਰਿਹਾ, ਦੇਖ ਸਕਦੇ ਹੋ ਗ੍ਰੀਨ ਕਲਰ ਕਰਿਆ ਹੋਇਆ ਇੱਥੇ ਜੋ IMD ਦਾ। ਅਤੇ 5 ਤਰੀਕ ਨੂੰ ਜਿਹੜਾ 5 ਫਰਵਰੀ ਨੂੰ ਵੀ ਜਿਹੜਾ ਮੌਸਮ ਹੈ ਇਹ ਆਪਾਂ ਕਹਿ ਸਕਦੇ ਹਾਂ ਬੱਦਲਵਾਈ ਵਾਲਾ ਰਹੂਗਾ ਅਤੇ ਕੁਝ ਖੇਤਰਾਂ ਦੇ ਵਿੱਚ 4 ਨੂੰ ਬੱਦਲਵਾਈ ਵਾਲਾ ਰਹੂਗਾ ਥੋੜ੍ਹਾ ਥੋੜ੍ਹਾ ਅਤੇ 5 ਨੂੰ ਸੰਘਣੀ ਧੁੰਦ ਵਾਲਾ ਰਹੂਗਾ। ਇਹ ਸਿਸਟਮ ਦੇ ਇਸ ਦੇ ਵਿੱਚ ਜਿਹੜੇ ਹਰੇ ਗ੍ਰੀਨ, ਹਲਕਾ ਗ੍ਰੀਨ ਕਲਰ ਆ, ਇਸ ਦੇ ਨਾਲ ਥੋੜ੍ਹਾ ਜਿਹਾ ਇਹ ਨਹੀਂ ਹੈਗਾ ਕਿ ਆਪਾਂ ਮੀਂਹ ਦਾ ਹੀ ਚੱਕਰ ਦਿਖਾਈਏ, ਇਸ ਦੇ ਵਿੱਚ ਧੁੰਦ ਵੀ ਦੱਸੀ ਗਈ ਹੈ। ਜਿਹੜਾ ਹਲਕਾ ਹੋਆ, ਇਸ ਧੁੰਦ ਦਾ ਵੀ ਜੋ ਸਿੰਬਲ ਆਪਾਂ ਕਹਿ ਸਕਦੇ ਹਾਂ ਸਿੰਬਲ ਬਣਿਆ ਹੋਇਆ, ਕਿਉਂਕਿ ਧੁੰਦ ਹਲਕੀ ਹਲਕੀ 4 ਤਰੀਕ ਨੂੰ ਆਊਗੀ। ਹੋ ਸਕਦਾ ਸਵੇਰ ਦੁਪਹਿਰ ਤੋਂ ਬਾਅਦ ਹੀ ਧੁੰਦ ਆਉਣੀ ਸ਼ੁਰੂ ਹੋ ਜਾਵੇ, ਉੱਚੇ ਬੱਦਲ ਜ਼ਰੂਰ ਆਉਣਗੇ। ਅਤੇ ਉਸ ਤੋਂ ਬਾਅਦ ਜਿਹੜਾ 5 ਤਰੀਕ ਨੂੰ ਸੰਘਣੀ ਧੁੰਦ ਆਊਗੀ। ਫਿਰ 6, 7 ਅਤੇ 8 ਨੂੰ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ, ਦੇਖ ਸਕਦੇ ਹੋ। 6 ਤਰੀਕ ਨੂੰ ਵੀ ਮੌਸਮ ਸਾਫ਼ ਹੈ ਅਤੇ 7 ਨੂੰ ਵੀ ਸਾਫ਼ ਹੈ, ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਦਿਖਾਇਆ ਗਿਆ। ਉਸ ਤੋਂ ਬਾਅਦ 8 ਫਰਵਰੀ ਨੂੰ ਵੀ ਜਿਹੜਾ ਮੌਸਮ ਹੈ ਜਿਹੜਾ ਉਹ ਅਸੀਂ ਕਹਿ ਸਕਦੇ ਹਾਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੋਸਤੋ। ਇਸ ਸਮੇਂ ਦੇਖ ਸਕਦੇ ਹੋ ਇੱਥੇ ਜਿੱਥੇ ਅਸੀਂ ਦੋਨਾਂ ਉੱਪਰਲੇ ਹਿੱਸੇ ਦੇ ਵਿੱਚ ਲਾਈਨ ਜਿਹੜੀ ਅਸੀਂ ਮਾਰਕ ਕਰਿਆ, ਉੱਪਰਲੇ ਹਿੱਸੇ ਵਿੱਚ ਹਰਿਆਣਾ, ਚੰਡੀਗੜ੍ਹ, ਦਿੱਲੀ ਦਾ, ਥੱਲੇਲੇ ਹਿੱਸੇ ਵਿੱਚ ਪੰਜਾਬ ਦਾ। ਅਤੇ ਦੇਖ ਸਕਦੇ ਹੋ 6 ਫਰਵਰੀ ਨੂੰ ਮੌਸਮ ਸਾਫ਼ ਹੈ, ਡਰਾਈ ਹੈ, 7 ਨੂੰ ਵੀ ਡਰਾਈ ਹੈ ਅਤੇ 8 ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਪਰੰਤੂ ਉੱਚੇ ਜਿਹੇ ਬੱਦਲ ਹਲਕੇ ਹਲਕੇ ਹੀ ਬਦਲੀਆਂ ਜਿਹੜੀਆਂ ਲੰਘਦੀਆਂ ਰਹਿਣਗੀਆਂ। 6, 7, 8 ਨੂੰ ਧੁੱਪ ਆ ਜਿਹੜੀ ਉਹ ਆਪਾਂ ਨੂੰ ਲੱਗਦੀ ਹੋਈ ਨਜ਼ਰ ਆਊਗੀ ਅਤੇ 5 ਨੂੰ ਸੰਘਣੀ ਧੁੰਦ ਆ, 6 ਨੂੰ ਵੀ ਧੁੰਦ ਹੋ ਸਕਦੀ ਹੈ ਅਤੇ 7, 8 ਨੂੰ ਥੋੜ੍ਹੀ ਜਿਹੀ ਘਟਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ ਜੇਕਰ ਹਵਾਵਾਂ ਦੀ ਗਤੀ ਤੇਜ਼ ਹੋਈ। ਜੇਕਰ 4 ਤਰੀਕ ਨੂੰ ਹਵਾਵਾਂ ਥੋੜ੍ਹੀਆਂ ਜਿਹੀਆਂ ਸਵੇਰ ਦੇ ਪਹਿਲੇ ਘੰਟੇ ਤੇਜ਼ ਚੱਲਦੀਆਂ ਤਾਂ ਠੀਕ ਠਾਕ ਰਹੂ, ਅਦਰਵਾਈਜ਼ ਥੋੜ੍ਹੀਆਂ ਜਿਹੀਆਂ ਹਲਕੀਆਂ ਹੁੰਦੀਆਂ ਨੇ ਜਾਂ ਰੁਕਦੀਆਂ ਨੇ, ਉਹ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਧੁੰਦ ਸੰਘਣੀ ਹੋ ਜੂਗੀ। ਅਤੇ 4 ਤਰੀਕ ਨੂੰ 30% ਜਾਂ 40% ਇਲਾਕਿਆਂ ਦੇ ਵਿੱਚ ਚਾਂਸ ਨੇ ਮਾਝੇ ਦੇ, ਦੁਆਬੇ ਦੇ, ਪੁਆਧ ਦੇ, ਹੋ ਸਕਦਾ ਮਾਲਵੇ ਦੇ ਜਿਹੜੇ ਸੈਂਟਰ ਵਾਲੇ ਆਪਾਂ ਕਹਿ ਸਕਦੇ ਵਿਚਕਾਰਲੇ ਹਿੱਸੇ ਨੇ, ਜਿਵੇਂ ਲੁਧਿਆਣੇ ਦੇ ਖੇਤਰ ਜਾਂ ਇੱਧਰੋਂ ਮਲੇਰਕੋਟਲੇ ਦੇ ਉੱਪਰਲੇ ਹਿੱਸੇ ਜਾਂ ਇਸ ਤਰ੍ਹਾਂ ਜਿਹੜਾ ਚਲੋ ਆਪਾਂ ਇਹ ਕਹਿ ਸਕਦੇ ਹਾਂ ਜਿਹੜੇ ਸੈਂਟਰਲ ਮੱਧ ਪੰਜਾਬ ਦੇ ਇਲਾਕੇ ਨੇ ਮਾਲਵੇ ਦੇ, ਉਹਨਾਂ ਦੇ ਵਿੱਚ ਜਿਹੜੀ ਇਸ ਦਿਨ ਜਿਹੜਾ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। 30 ਤੋਂ 40% ਚਾਂਸ ਨੇ ਮੀਂਹ ਦੇ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ। ਬਾਕੀ ਲਾਟਰੀ ਕਿਹਦੀ ਕਿਹਦੀ ਨਿਕਲਦੀ ਹੈ ਦੋਸਤੋ, ਇਹ ਕੁਦਰਤ ਦੀ ਜਿਹੜੀ ਕੁਦਰਤ ਦੇ ਹੱਥ ਵੱਸ ਹੈ, ਕਿਉਂਕਿ ਕਈ ਵਾਰੀ ਇਹ ਖਾਲੀ ਵੀ ਨਿਕਲ ਜਾਂਦੀ ਹੈ, ਕਈ ਵਾਰੀ ਇਹ ਭਰ ਜਾਂਦੀ ਹੈ। ਇਸ ਤਰ੍ਹਾਂ ਦਾ ਮੌਸਮ ਜਿਹੜਾ ਉਹ ਬਣੂਗਾ ਅਤੇ ਤੁਹਾਨੂੰ ਅਸੀਂ ਅਫੀਸ਼ੀਅਲ ਸਾਈਟ ਦੇ ਉੱਤੋਂ ਇਹ ਜਾਣਕਾਰੀ ਦਿੱਤੀ ਹੈ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦੱਸ ਦਿੰਦੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਅਤੇ ਹਿਮਾਚਲ ਦੇ ਵਿੱਚ ਵੀ। ਇਹ ਵੀ ਦੇਖ ਸਕਦੇ ਹੋ ਤੁਸੀਂ, ਜੰਮੂ ਐਂਡ ਕਸ਼ਮੀਰ, ਹਿਮਾਚਲ ਅਤੇ ਰਾਜਸਥਾਨ, ਇਹ ਦੇਖ ਸਕਦੇ ਹੋ, ਇੱਥੇ ਮਾਰਕ ਕਰ ਰਹੇ ਹਾਂ। ਇਹ ਵੀ ਦੇਖ ਸਕਦੇ ਹੋ ਤੁਸੀਂ, 2 ਫਰਵਰੀ ਨੂੰ ਜਿਹੜਾ ਜੰਮੂ ਐਂਡ ਕਸ਼ਮੀਰ ਦੇ ਵਿੱਚ ਮੀਂਹ ਸੀ, ਦੇਖ ਸਕਦੇ ਹੋ ਬੱਦਲਵਾਈ ਦੇ ਨਾਲ ਮੀਂਹ ਕਿਤੇ ਹਲਕਾ ਸੀ। ਅਤੇ ਉਸ ਤੋਂ ਬਾਅਦ ਜਿਹੜਾ ਅਸੀਂ ਕਹਿ ਸਕਦੇ ਹਾਂ 3 ਫਰਵਰੀ ਨੂੰ ਹਲਕੇ ਧੁੰਦ ਅਤੇ ਬੱਦਲ ਬਣੇ ਹੋਏ ਨੇ ਉੱਥੇ, ਅਤੇ 4 ਫਰਵਰੀ ਨੂੰ ਜਿਹੜਾ ਬਰਫ਼ਬਾਰੀ ਦੀ ਸੰਭਾਵਨਾ ਜਿਹੜੀ ਬਣਦੀ ਹੋਈ ਨਜ਼ਰ ਆ ਰਹੀ ਆ ਹਿਮਾਚਲ ਦੇ ਵਿੱਚ ਅਤੇ ਜੰਮੂ ਦੇ ਵਿੱਚ। ਅਤੇ ਬਾਕੀ ਰਾਜਸਥਾਨ ਦੇ ਵਿੱਚ ਬੱਦਲਵਾਈ ਹੈ, ਇੱਥੇ ਵੀ ਬੱਦਲਵਾਈ ਹੈ, ਤੁਸੀਂ ਦੇਖ ਸਕਦੇ ਧੁੰਦ ਦੀ ਵੀ ਹੈ, ਨਾਲ ਬੱਦਲਵਾਈ ਵੀ ਆ। ਧੁੰਦ ਅਸਲ ਇਹ ਧੁੰਦ ਦੀ ਸਿੰਬਲ ਜ਼ਿਆਦਾ ਹੈ, ਧੁੰਦ ਥੋੜ੍ਹੀ ਜਿਹੀ ਹੈਗੀ ਹੈ, ਇਹਨਾਂ ਇਲਾਕਿਆਂ ਦੇ ਵਿੱਚ ਧੁੰਦ ਵੀ ਹੈਗੀ ਸੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ 5 ਫਰਵਰੀ ਨੂੰ ਵੀ ਜਿਹੜਾ ਮੀਂਹ ਹੈ, ਜਿਹੜਾ ਹਲਕਾ ਜਿਹੜਾ ਵਧੀਆ ਦਰਮਿਆਨਾ ਜਿਹਾ ਮੀਂਹ ਉੱਥੇ ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਵਿੱਚ ਪੈਣਾ ਸ਼ੁਰੂ ਹੋਊਗਾ। ਅਤੇ ਰਾਜਸਥਾਨ ਖੁਸ਼ਕ ਹੈ, 5 ਤਰੀਕ ਨੂੰ ਡਰਾਈ ਹੈ। ਅਤੇ ਬਾਕੀ ਦਿਨਾਂ ਦਾ 6 ਨੂੰ ਵੀ ਡਰਾਈ ਹੈ, 7 ਨੂੰ ਵੀ ਡਰਾਈ ਹੈ, ਅਤੇ ਉਸ ਤੋਂ ਬਾਅਦ 8 ਨੂੰ ਫੇਰ ਜਿਹੜਾ ਹਿਮਾਚਲ ਦੇ ਵਿੱਚ ਔਰ ਜੰਮੂ ਐਂਡ ਕਸ਼ਮੀਰ ਦੇ ਵਿੱਚ ਬੱਦਲੀ ਸਿਸਟਮ ਦਿਖਾਈ ਦੇ ਰਿਹਾ। ਇਹ ਦੇਖ ਸਕਦੇ ਹੋ, ਇੱਥੇ 8 ਤਰੀਕ ਨੂੰ ਜਿਹੜਾ ਇਹ ਸਿਸਟਮ ਬਣਿਆ ਹੋਇਆ। ਇਹ ਦੋਸਤੋ ਤੁਹਾਡੇ ਨਾਲ ਸਾਂਝੀ ਕੀਤੀ ਹੈ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਦੀ ਪ੍ਰੈਸ ਨੋਟ ਆ, ਜਿਹੜਾ ਕਿ 7 ਦਿਨ ਦਾ ਆਪਾਂ ਨੂੰ ਪ੍ਰਾਪਤ ਹੁੰਦਾ। ਅਸੀਂ ਉਹਨਾਂ ਦੀ ਸਾਈਟ ਦੇ ਉੱਤੇ ਇਹ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਦਲਾਅ ਹੁੰਦੇ ਰਹਿੰਦੇ ਨੇ। ਇਸ ਤੋਂ ਬਾਅਦ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਅਫੀਸ਼ੀਅਲ ਜਿਹੜਾ ਸੈਟਲਾਈਟ ਆ ਉਸ ਦੇ ਵਿੱਚ ਕਿ ਕੀ ਹਾਲਾਤ ਨੇ ਮੌਸਮ ਦੇ, ਅਤੇ ਜ਼ਰੂਰ ਬਣੇ ਰਹੋ। ਤੁਹਾਨੂੰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਅਸੀਂ ਇਹ ਜਿਹੜਾ ਸੈਟਲਾਈਟ ਆ ਦਿਖਾਉਂਦੇ ਰਹੀਏ, ਕਿਉਂਕਿ ਜਿਹੜੀ ਵੀਡੀਓ ਉਹ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਕਰਕੇ ਦੇਖ ਸਕਦੇ ਹੋ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਹਰਿਆਣੇ ਦਾ ਵੀ, ਪੰਜਾਬ ਦਾ, ਹਿਮਾਚਲ ਦੇ ਥੱਲੜੇ ਇਲਾਕਿਆਂ ਦਾ, ਇੱਧਰੋਂ ਲਹਿੰਦੇ ਪੰਜਾਬ ਅਤੇ ਰਾਜਸਥਾਨ ਦੇ ਇਲਾਕਿਆਂ ਦਾ। ਪੂਰੀ ਵੀਡੀਓ ਜੋ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਇਹ ਸਿਰ ਇੱਥੇ ਤੱਕ ਇੱਧਰੋਂ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਅਤੇ ਹਿਮਾਚਲ, ਇੱਧਰ ਜੰਮੂ ਐਂਡ ਕਸ਼ਮੀਰ, ਇੱਧਰ ਲਹਿੰਦਾ ਪੰਜਾਬ। ਇਸ ਤਰ੍ਹਾਂ ਤੁਸੀਂ ਤਸਵੀਰ ਪੂਰੀ ਦੇਖ ਲਈ ਹੈ। ਮੌਸਮ ਆਮ ਤੌਰ 'ਤੇ ਅੱਜ ਖੁਸ਼ਕ ਅਤੇ ਸਾਫ਼ ਹੈ। ਕੁਝ ਇਲਾਕਿਆਂ ਦੇ ਵਿੱਚ ਧੁੰਦ ਸੰਘਣੀ ਹੋਊਗੀ, ਕੁਝ ਦੇ ਵਿੱਚ ਹਲਕੀ, ਕੁਝ ਦੇ ਵਿੱਚ ਦਰਮਿਆਨੀ ਜਿਹੀ ਧੁੰਦ ਜਿਹੜੀ ਹੋਊਗੀ ਉਹ ਜਦੋਂ ਕਿਉਂਕਿ ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਨੇ ਅਤੇ ਹਲਕਾ ਕੋਹਰਾ ਪੈਣ ਦੀ ਵੀ ਜਿਹੜੀ ਸੰਭਾਵਨਾ, ਜਿੱਥੇ ਸਵੇਰ ਦੇ ਸਮੇਂ ਧੁੰਦ ਜਿਹੜੀ ਆਪਾਂ ਕਹਿ ਸਕਦੇ ਹਾਂ ਧੁੰਦ ਨਹੀਂ ਹੋਊਗੀ ਅੱਜ ਰਾਤ ਨੂੰ, ਧੁੱਪ ਲੇਟ ਨਿਕਲੂਗੀ ਹਵਾਵਾਂ ਦੀ ਦਿਸ਼ਾ ਦੇ ਕਾਰਨ, ਜਿੱਥੇ ਟੈਂਪਰੇਚਰ 16 ਤੋਂ ਥੱਲੇ ਥੱਲੇ ਰਹੂਗਾ ਉੱਥੇ ਥੋੜ੍ਹਾ ਜਿਹਾ ਹਲਕਾ ਕੋਹਰਾ ਪੈਣ ਦੀ ਸੰਭਾਵਨਾ। ਰਾਜਸਥਾਨ ਦੇ ਵਿੱਚ ਜ਼ਰੂਰ ਕੋਹਰਾ ਪੈ ਸਕਦਾ ਅਤੇ ਹਰਿਆਣੇ ਦੇ ਵਿੱਚ ਵੀ ਠੀਕ ਠਾਕ ਰਹੂਗਾ। ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਉਹ ਰਹੂਗਾ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਤੀਜੇ ਸੈਟਲਾਈਟ ਦੀ ਜਿਹੜੀ ਚੌਥੇ ਦੀ ਜੋ ਵੀ ਤਸਵੀਰ ਹੈ ਉਹ ਵੀ ਸਰਚ ਕਰਕੇ ਦੱਸ ਦਿੰਦੇ ਹਾਂ ਕਿ ਕੀ ਹਾਲਾਤ ਜਿਹੜਾ ਹੋਣਗੇ, ਜਿਹੜੇ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ 10 ਦਿਨ ਦੇ।
ਦੇਖ ਸਕਦੇ ਹੋ ਦੋਸਤੋ, 10 ਦਿਨ ਦਾ। ਅੱਜ ਸਭ ਤੋਂ ਪਹਿਲਾਂ ਰਾਤ ਦਾ ਤਸਵੀਰ ਦੇਖ ਸਕਦੇ ਹੋ, 5% ਚਾਂਸ ਨੇ, ਜੋ ਚੰਦਰਮਾ ਦੀ ਤਸਵੀਰ ਆ, ਸਾਫ਼ ਦਿਖ ਰਹੀ ਹੈ, ਕਿਸੇ ਵੀ ਬੱਦਲਵਾਈ ਦੀ ਜੋ ਲੋਕੇਸ਼ਨ ਨਹੀਂ ਹੈਗੀ। ਅਤੇ ਉਸ ਤੋਂ ਬਾਅਦ ਅਸੀਂ ਲੈ ਚੱਲਦੇ ਤੁਹਾਨੂੰ 2 ਤਰੀਕ ਦੇ ਬਾਅਦ ਸਵੇਰ ਦਾ 3 ਤਰੀਕ ਦਾ, 3 ਤਰੀਕ ਦੀ ਸਵੇਰ ਦਾ ਜਿਹੜਾ ਇਹ ਮੌਸਮ ਆ ਦੇਖ ਸਕਦੇ ਹੋ। 3 ਤਰੀਕ ਦੀ ਸਵੇਰ ਦਾ ਮੌਸਮ ਵੀ ਸਾਫ਼ ਅਤੇ ਖੁਸ਼ਕ ਬਣਿਆ ਹੋਇਆ, ਕੋਈ ਜ਼ਿਆਦਾ ਨਹੀਂ, ਨਮੀ ਹੈ ਸਿਰਫ ਇਹ ਦੋਸਤੋ ਜਿਹੜੀ 5% ਦਿਖਾਈ ਗਈ ਹੈ। ਅਤੇ ਉਸ ਤੋਂ ਬਾਅਦ 4 ਤਰੀਕ ਦੇ ਵਿੱਚ ਅਸੀਂ ਲੈ ਚੱਲਦੇ ਹਾਂ ਤੁਹਾਨੂੰ, 4 ਤਰੀਕ ਦਾ ਮੌਸਮ ਮੀਂਹ ਵਾਲਾ ਬਣ ਚੁੱਕਿਆ, ਜਿਹੜਾ ਕਿ ਰਾਤ 41% ਜਿਹੜੇ ਚਾਂਸ ਬਣਦੇ ਹੋਏ ਸੀ ਉਹ ਅੱਜ 39 ਰਹਿ ਚੁੱਕੇ ਨੇ। ਇਹ ਬਦਲਾਅ ਹੁੰਦਾ ਰਹਿੰਦਾ, ਦੇਖ ਸਕਦੇ ਹੋ ਮੀਂਹ ਦੀਆਂ ਤਸਵੀਰਾਂ ਨੇ। ਉਸ ਤੋਂ ਬਾਅਦ 5 ਤਰੀਕ ਨੂੰ ਬੱਦਲਵਾਈ ਆ, ਹਲਕੀ ਧੁੰਦ ਵੀ ਹੈ। ਅਤੇ ਆਪਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ 6 ਅਤੇ 7 ਤਰੀਕ ਨੂੰ ਵੀ ਜਿਹੜਾ ਮੌਸਮ ਠੀਕ ਠਾਕ ਹੈ। ਦੇਖ ਸਕਦੇ ਹੋ ਤਸਵੀਰਾਂ, ਲਾਈਵ ਸੈਟਲਾਈਟਾਂ ਦੀਆਂ ਤਸਵੀਰਾਂ ਨੇ ਦੋਸਤੋ, ਅਸੀਂ ਇਹ ਨਹੀਂ ਹੈਗਾ ਵੀ ਆਪਦੇ ਵੱਲੋਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ। ਅਤੇ 7 ਨੂੰ ਬੱਦਲ ਨੇ, ਉੱਚੇ ਬੱਦਲ ਨੇ, 8 ਨੂੰ ਵੀ ਉੱਚੇ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ, 9 ਨੂੰ ਵੀ ਬੱਦਲ ਨੇ ਜਿਹੜੇ ਉੱਚੇ ਲੰਘਦੇ ਹੋਏ ਨਜ਼ਰ ਆਉਣਗੇ। ਹੋਰ ਕੋਈ ਵੀ ਅਪਡੇਟ ਆਊਗੀ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਾਂਗੇ। ਵੀਡੀਓ ਲੰਬੀ ਜ਼ਰੂਰ ਹੈ ਦੋਸਤੋ, ਪੂਰੇ ਸੰਖੇਪ ਦੇ ਵਿੱਚ ਇਹ ਜਾਣਕਾਰੀ ਜਿਹੜੀ ਤੁਹਾਨੂੰ ਨਾਲ ਸਾਂਝੀ ਕਰੀ ਹੈ। 10 ਨੂੰ ਵੀ ਬੱਦਲ ਨੇ ਅਤੇ 11 ਨੂੰ ਵੀ ਬੱਦਲ ਨੇ। ਇਹ ਧੁੰਦ ਨਵੇਂ ਇਹ ਬੱਦਲ ਨੇ, ਕੋਈ ਜ਼ਿਆਦਾ ਨਹੀਂ, ਇਹਨਾਂ 'ਚ ਬਦਲਾਅ ਵੀ ਹੋ ਸਕਦਾ, ਸੂਰਜ ਕੜਕਦਾ ਵੀ ਨਿਕਲ ਸਕਦਾ ਇਹਨਾਂ ਦਿਨਾਂ ਦੇ ਵਿੱਚ। ਇਹ ਅੰਦਾਜ਼ਨ ਜਾਣਕਾਰੀ ਹੈ, ਸੈਟਲਾਈਟ ਦੀ ਪਲ ਪਲ ਦੀ ਅਪਡੇਟ ਹੁੰਦੀ ਹੈ ਦੋਸਤੋ, ਇਹਦੇ ਵਿੱਚ ਬਦਲਾਅ ਹੁੰਦੇ ਰਹਿੰਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਠੀਕ ਹੈ ਜੀ। ਬਾਕੀ ਪੂਰੀ ਅਪਡੇਟ ਦੇ ਲਈ ਤੁਸੀਂ ਹਰ ਸਮੇਂ-ਸਮੇਂ 'ਤੇ ਹਰ ਰੋਜ਼ ਦੀ ਤਰ੍ਹਾਂ ਸਾਡੇ ਨਾਲ ਜੁੜੇ ਰਿਹਾ ਕਰੋ Mosam Punjab TV YouTube channel ਅਤੇ ਫੇਸਬੁੱਕ ID ਸਤਿਗੁਰ ਭੰਗੂ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।